ਹਾਲੇ ਇਹ ਗੱਲ ਸੁਲਤਾਨਪੁਰ ਦੇ ਗਲੀਆਂ ਤੇ ਵਿਚਾਰਾਂ ਵਿੱਚ ਚਰਚਾ ਦਾ ਕਾਰਨ ਬਣੀ ਹੋਈ ਸੀ, ਗੁਰੂ ਨਾਨਕ ਡੁੱਬ ਗਿਆ। ਤੀਜੇ ਦਿਨ ਮੇਰੇ ਪਾਤਸ਼ਾਹ ਬੇਈਂ ਨਦੀ ਵਿੱਚੋਂ ਪ੍ਰਗਟ ਹੋਏ, ਉੱਚੀ ਆਵਾਜ਼ ਵਿੱਚ ਸੱਦ ਦਿੱਤੀ, ਸਤ ਕਰਤਾਰ, ਸਤ ਕਰਤਾਰ, ਨਾ ਕੋਈ ਹਿੰਦੂ ਨਾ ਮੁਸਲਮਾਨ। ਉਹ ਲੋਕ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਦੇ ਡੁੱਬਣ ਤੇ ਅਚੰਭੇ ਵਿੱਚ ਫਸੇ ਹੋਏ ਸਨ, ਹੁਣ ਇੱਕ ਅਚੰਭੇ ਵਿੱਚੋਂ ਨਿਕਲੇ ਤੇ ਦੂਜੇ ਅਚੰਭੇ ਵਿੱਚ ਗਰਸੇ ਗਏ। ਉਹਨਾਂ ਨੇ ਤੇ ਆਪਣੇ ਵੱਲੋਂ ਗੱਲ ਮੁਕਾ ਦਿੱਤੀ ਸੀ, ਗੁਰੂ ਨਾਨਕ ਦੇਵ ਡੁੱਬ ਗਿਆ। ਲੇਕਿਨ ਬੇਈਂ ਨਦੀ ਵਿੱਚੋਂ ਤੀਜੇ ਦਿਨ ਮੇਰੇ ਪਾਤਸ਼ਾਹ ਜਦੋਂ ਪ੍ਰਗਟ ਹੋਏ, ਹੁਣ ਲੋਕਾਂ ਦੀ ਹੈਰਾਨੀ ਦੀ ਕੋਈ ਹੱਦ ਨਹੀਂ। ਤੀਜੇ ਦਿਨ ਕੋਈ ਮਨੁੱਖ ਪਾਣੀ ਵਿੱਚੋਂ ਜਿਉਂਦਾ ਕਿਵੇਂ ਨਿਕਲ ਸਕਦਾ ਹੈ? ਤੇ ਪਾਤਸ਼ਾਹ ਨੇ ਜਿਹੜੀ ਸੱਦ ਦਿੱਤੀ, ਦੋਵੇਂ ਬਾਹਾਂ ਫੈਲਾ ਕੇ ਆਖਿਆ, ਨਾ ਕੋਈ ਹਿੰਦੂ ਨਾ ਮੁਸਲਮਾਨ। ਨਾਲੇ ਉਸ ਸਮੇਂ ਦੀ ਗੱਲ ਹੈ ਜਦੋਂ ਦਿੱਲੀ ਵਿੱਚ ਲੋਧੀ ਖਾਨਦਾਨ ਦਾ ਰਾਜ ਹੈ। ਇਸੇ ਖਾਨਦਾਨ ਦੇ ਰਾਜ ਸਮੇਂ ਇੱਕ ਵਿਦਵਾਨ ਪੰਡਿਤ ਕਾਂਸ਼ੀ ਤੋਂ ਪੜ੍ਹ ਕੇ ਆਇਆ, ਜਿਹਦਾ ਨਾਂ ਸੀ ਮੋਦਨ। ਉਹਦੀ ਵਿਦਵਤਾ ਦੀ ਧਾਕ ਸਾਰੇ ਹਿੰਦੁਸਤਾਨ ਵਿੱਚ ਫੈਲੀ। ਕਿਸੇ ਨੇ ਜਾ ਕੇ ਬਾਦਸ਼ਾਹ ਲੋਧੀ ਨੂੰ ਆਖ ਦਿੱਤਾ, ਲੋਧੀ ਸਾਹਿਬ, ਇੱਕ ਇਹੋ ਜਿਹਾ ਵਿਦਵਾਨ ਪੜ੍ਹ ਕੇ ਆਇਆ ਹੈ ਜਿਹਦੀ ਵਿਦਵਤਾ ਦੀ ਧਾਕ ਕੁੱਲ ਹਿੰਦੁਸਤਾਨ ਮੰਨਦਾ ਹੈ। ਇਬਰਾਹਿਮ ਲੋਧੀ ਨੇ ਬੁਲਾ ਲਿਆ ਉਸੇ ਸਮੇਂ ਮੋਦਨ ਨੂੰ ਆਪਣੇ ਦਰਬਾਰ ਵਿੱਚ ਤੇ ਕਹਿਣ ਲੱਗਾ, ਮੋਦਨ ਮੈਨੂੰ ਦੱਸ ਵੀ ਹਿੰਦੂ ਚੰਗੇ ਨੇ ਜਾਂ ਮੁਸਲਮਾਨ ਚੰਗੇ ਨੇ? ਹੁਣ ਪੜ੍ਹਿਆ ਲਿਖਿਆ ਵਿਦਵਾਨ, ਕਾਂਸ਼ੀ ਦਾ ਪੜ੍ਹਿਆ ਹੋਇਆ, ਕੀ ਜਵਾਬ ਦੇਵੇ? ਉਹ ਕਹਿੰਦਾ ਹਿੰਦੂ ਚੰਗੇ ਨੇ ਜਾਂ ਮੁਸਲਮਾਨ ਚੰਗੇ ਨੇ? ਮੋਦਨ ਨੇ ਬੜਾ ਗੰਭੀਰਤਾ ਨਾਲ ਇਸ ਸਵਾਲ ਨੂੰ ਵਿਚਾਰਿਆ ਤੇ ਕਹਿ ਦਿੱਤਾ, ਬਾਦਸ਼ਾਹ ਸਲਾਮਤ, ਗੱਲ ਤੇ ਗੁਣਾਂ ਤੇ ਮੁੱਕਦੀ ਹੈ, ਹਿੰਦੂ ਵੀ ਚੰਗੇ ਨੇ ਤੇ ਮੁਸਲਮਾਨ ਵੀ ਚੰਗੇ ਨੇ। ਇਬਰਾਹਿਮ ਨੇ ਜਦੋਂ ਸੁਣਿਆ ਵੀ ਹਿੰਦੂ ਵੀ ਚੰਗੇ ਨੇ, ਉਸੇ ਸਮੇਂ ਹੁਕਮ ਦੇ ਦਿੱਤਾ, ਇਹਦੀ ਮੂੰਹ ਵਿੱਚ, ਇਹਦੀ ਜ਼ਬਾਨ ਵਿੱਚ ਸਿੱਕਾ ਪਿਘਲਾ ਕੇ ਪਾ ਦਿਓ, ਇਹਦੇ ਕੰਨਾਂ ਵਿੱਚ ਸਿੱਕਾ ਪਿਘਲਾ ਕੇ ਪਾ ਦਿਓ, ਇਹ ਹਿੰਦੂਆਂ ਨੂੰ ਚੰਗੇ ਕਹਿੰਦਾ ਹੈ। ਮੈਂ ਇਹ ਗੱਲ ਸੁਣਨ ਵਾਸਤੇ ਤਿਆਰ ਨਹੀਂ। ਇਹਨੂੰ ਚਾਹੀਦਾ ਸੀ ਆਖਦਾ ਕਿ ਮੁਸਲਮਾਨ ਚੰਗੇ ਨੇ। ਜਦੋਂ ਇਬਰਾਹਿਮ ਲੋਧੀ ਉਸ ਮੋਦਨ ਦੇ ਮੂੰਹ ਵਿੱਚ ਸਿੱਕਾ ਪਿਘਲਾ ਕੇ ਪਾ ਰਿਹਾ ਤਾਂ ਕਿ ਹਿੰਦੂਆਂ ਨੂੰ ਚੰਗੇ ਨਾ ਆਖੇ, ਐਨ ਉਸੇ ਦੌਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਬੇਈਂ ਨਦੀ ਵਿੱਚੋਂ ਪ੍ਰਗਟ ਹੋ ਕੇ ਗੱਲ ਕਹਿ ਰਹੇ ਨੇ, ਨਾ ਕੋਈ ਹਿੰਦੂ ਨਾ ਮੁਸਲਮਾਨ। ਇਹ ਗੱਲ ਕਿਸੇ ਨੇ ਜਾ ਕੇ ਕਾਜੀ ਨੂੰ ਕਹਿ ਦਿੱਤੀ, ਕਾਜੀ ਸਾਹਿਬ ਮੌਕਾ ਬੜਾ ਵਧੀਆ ਲੱਭਿਆ, ਸਬੱਬ ਬੜਾ ਚੰਗਾ ਬਣਿਆ। ਗੁਰੂ ਨਾਨਕ ਦੇਵ ਕਹਿੰਦਾ ਨਾ ਕੋਈ ਹਿੰਦੂ ਨਾ ਮੁਸਲਮਾਨ, ਇਹ ਤੇ ਕੁੱਲ ਦੁਨੀਆ ਜਾਣਦੀ ਹੈ ਕਿ ਖੱਤਰੀਆਂ ਦੇ ਘਰ ਦਾ ਜਨਮ ਹੈ, ਲੋਕ ਇਹਨੂੰ ਹਿੰਦੂ ਸਵੀਕਾਰ ਕਰਦੇ ਨੇ, ਤੇ ਜੇ ਉਹ ਆਪ ਇਹ ਗੱਲ ਕਹਿ ਰਿਹਾ ਨਾ ਕੋਈ ਹਿੰਦੂ ਨਾ ਮੁਸਲਮਾਨ, ਤੇ ਸਾਨੂੰ ਉਹਨੂੰ ਇਸਲਾਮ ਧਰਮ ਵਿੱਚ ਲੈ ਆਉਣਾ ਚਾਹੀਦਾ। ਲੋਕ ਆਪਣੇ ਧਰਮ ਦੇ ਵਾਧੇ ਵਾਸਤੇ ਬੜਾ ਕੁਝ ਕਰਿਆ ਕਰਦੇ ਨੇ। ਧਰਮ ਵਿੱਚ ਲਿਆਉਣ ਵਾਸਤੇ ਕੁਝ ਲੋਕ ਅੱਜ ਕੱਲ੍ਹ ਪੈਸੇ ਦਾ ਆਦਾਨ ਪ੍ਰਦਾਨ ਵੀ ਕਰਦੇ ਨੇ, ਦੇ ਰਹੇ ਨੇ ਪੈਸੇ, ਤੁਸੀਂ ਸਾਡੇ ਧਰਮ ਵਿੱਚ ਆ ਜਾਓ।
ਕਈ ਵਾਰੀ ਆਪਣੇ ਧਰਮ ਵਿੱਚ ਲਿਆਉਣ ਵਾਸਤੇ ਮਨੁੱਖ ਨੂੰ ਦਹਿਸ਼ਤ ਵੀ ਦਿੱਤੀ ਜਾਂਦੀ ਹੈ। ਜਦੋਂ ਕਾਜੀ ਨੇ ਗੱਲ ਸੁਣੀ, ਉਹਨੇ ਸਲਾਹ ਕੀਤੀ ਨਵਾਬ ਦੌਲਤ ਖਾਨ ਨਾਲ, ਨਵਾਬ ਸਾਹਿਬ, ਹਿੰਦੂਆਂ ਦੇ ਘਰ ਦਾ ਜੰਮਿਆ ਹੋਇਆ ਨਾਨਕ ਇਹ ਗੱਲ ਕਹਿ ਰਿਹਾ, ਨਾ ਕੋਈ ਹਿੰਦੂ ਨਾ ਮੁਸਲਮਾਨ। ਜੇ ਉਹ ਮੁਸਲਮਾਨਾਂ ਨੂੰ ਵੀ ਆਦਰ ਤੇ ਸਤਿਕਾਰ ਦਿੰਦਾ ਤੇ ਕਿਉਂ ਨਾ ਉਹਨੂੰ ਮਸਜਿਦ ਵਿੱਚ ਲਿਆ ਕੇ ਉਹ ਤੋਂ ਨਮਾਜ਼ ਪੜ੍ਹਾ ਲਈ ਜਾਵੇ। ਇਤਿਹਾਸ ਤੇ ਬੜਾ ਦਿਲਚਸਪ ਹੈ, ਲੇਕਿਨ ਸਮਾਂ ਆਪਣੀ ਮੰਜ਼ਿਲ ਵੱਲ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕੋਲ ਉਹ ਕਾਜੀ ਗਿਆ, ਦੌਲਤ ਖਾਨ ਨੇ ਭੇਜ ਦਿੱਤਾ, ਜਾ ਉਸ ਨੂੰ ਲੈ ਆ ਤੇ ਉਸ ਨੂੰ ਆਖ, ਜੇ ਤੂੰ ਹਿੰਦੂਆਂ ਤੇ ਮੁਸਲਮਾਨਾਂ ਨੂੰ ਇੱਕੋ ਜਿਹਾ ਪਿਆਰ ਤੇ ਅਦਬ ਦਿੰਦਾ ਤੇ ਫਿਰ ਤੂੰ ਸਾਡੇ ਨਾਲ ਨਮਾਜ਼ ਪੜ੍ਹ। ਪੂਰੀ ਤਿਆਰੀ ਕਰ ਲਈ ਗਈ। ਮੁਸਲਮਾਨ ਆ ਗਏ। ਅੱਜ ਉਹਨਾਂ ਦੇ ਮਨ ਵਿੱਚ ਚਾਅ ਹੈ ਕਿ ਗੁਰੂ ਨਾਨਕ ਮੁਸਲਮਾਨ ਬਣ ਜਾਏਗਾ, ਨਮਾਜ਼ ਪੜ੍ਹੇਗਾ। ਲੋਕ ਹੈਰਾਨ ਨੇ। ਸੁਲਤਾਨਪੁਰ ਦੇ ਕੁਝ ਹਿੰਦੂ ਵੀ ਆ ਗਏ। ਉਹ ਕਹਿਣਾ ਚਾਹੁੰਦੇ ਨੇ, ਗੁਰੂ ਨਾਨਕ ਤੂੰ ਹਿੰਦੂ ਏ, ਤੈਨੂੰ ਨਮਾਜ਼ ਨਹੀਂ ਪੜ੍ਹਨੀ ਚਾਹੀਦੀ। ਮੁਸਲਮਾਨਾਂ ਦੇ ਮਨ ਵਿੱਚ ਚਾਅ ਹੈ, ਅੱਜ ਇੱਕ ਹਿੰਦੂ ਇਸਲਾਮ ਵਿੱਚ ਆ ਜਾਏਗਾ, ਮੁਸਲਮਾਨ ਬਣ ਜਾਏਗਾ, ਸਾਡੇ ਧਰਮ ਵਿੱਚ ਵਾਧਾ ਹੋ ਜਾਏਗਾ, ਸਾਡੇ ਧਰਮ ਵਿੱਚ ਉਹ ਪ੍ਰਵੇਸ਼ ਦੇ ਨਾਲ ਸਾਡੀ ਬਹੁਤ ਵੱਡੀ ਪ੍ਰਗਤੀ ਹੋਵੇਗੀ। ਕਾਜੀ ਵੀ ਖਲੋ ਗਿਆ, ਮੌਲਵੀ ਵੀ ਖਲੋ ਗਿਆ, ਨਵਾਬ ਦੌਲਤ ਖਾਂ ਵੀ ਖਲੋ ਗਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਵੀ ਖਲੋ ਗਏ। ਕਾਜੀ ਕਹਿਣ ਲੱਗਾ, ਗੁਰੂ ਨਾਨਕ ਤੂੰ ਗੱਲ ਕਹਿ ਰਿਹਾ ਨਾ ਕੋਈ ਹਿੰਦੂ ਨਾ ਮੁਸਲਮਾਨ, ਇਹਦਾ ਮਤਲਬ ਤੂੰ ਹਿੰਦੂਆਂ ਤੇ ਮੁਸਲਮਾਨਾਂ ਨੂੰ ਇੱਕੋ ਜਿਹਾ ਪਿਆਰ ਤੇ ਅਦਬ ਦੇਣਾ ਹੈ, ਫਿਰ ਆ ਸਾਡੇ ਨਾਲ ਨਮਾਜ਼ ਪੜ੍ਹ। ਪਾਤਸ਼ਾਹ ਕਹਿਣ ਲੱਗੇ ਨੇ, ਕਾਜੀ ਸਾਹਿਬ ਮੈਂ ਨਮਾਜ਼ ਪੜ੍ਹਨ ਵਾਸਤੇ ਤਿਆਰ ਹਾਂ। ਪੂਰੀ ਤਿਆਰੀ ਕਰ ਦਿੱਤੀ ਗਈ। ਮਸਜਿਦ ਵਿੱਚ ਇਕੱਠ ਹੋ ਗਿਆ। ਸੁਲਤਾਨਪੁਰ ਦੇ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਇੱਕ ਅਜੀਬ ਕੌਤਕ ਨੂੰ ਵੇਖਣ ਲਈ ਇਕੱਠੇ ਹੋ ਗਏ। ਕਾਜੀ ਨੇ ਇਸ਼ਾਰਾ, ਮੌਲਵੀ ਨੇ ਇਸ਼ਾਰਾ ਕਰ ਦਿੱਤਾ ਨਮਾਜ਼ ਪੜ੍ਹਨ ਦਾ। ਮੌਲਵੀ ਦੇ ਇਸ਼ਾਰੇ ਦੀ ਦੇਰ ਸੀ, ਕਾਜੀ ਵੀ ਝੁਕ ਗਿਆ ਨਮਾਜ਼ ਪੜ੍ਹਨ ਵਾਸਤੇ, ਨਵਾਬ ਦੌਲਤ ਖਾਂ ਵੀ ਝੁਕ ਗਿਆ, ਸਾਰੇ ਮੁਸਲਮਾਨ ਨਮਾਜ਼ ਪੜ੍ਹਨ ਵਾਸਤੇ ਝੁਕ ਗਏ। ਗੁਰੂ ਨਾਨਕ ਦੇਵ ਮਹਾਰਾਜ ਅਹਿਲ ਖਲੋਤੇ ਨੇ, ਝੁਕੇ ਨਹੀਂ। ਜਦੋਂ ਕਾਜੀ ਝੁਕਿਆ ਹੋਇਆ ਹੈ, ਨਵਾਬ ਝੁਕਿਆ ਹੋਇਆ, ਮੁਸਲਮਾਨ ਝੁਕੇ ਹੋਏ ਨੇ, ਗੁਰੂ ਨਾਨਕ ਦੇਵ ਮਹਾਰਾਜ ਤਾੜੀ ਮਾਰ ਕੇ ਹੱਸ ਪਏ। ਅੱਗ ਲੱਗ ਗਈ ਕਾਜੀ ਨੂੰ, ਸੜ ਗਿਆ ਮੌਲਵੀ, ਵਿਆਕੁਲ ਹੋ ਗਿਆ ਨਵਾਬ ਦੌਲਤ ਖਾਂ। ਉਹਨਾਂ ਔਖਿਆਂ ਸੌਖਿਆਂ ਨਮਾਜ਼ ਤੇ ਪੂਰੀ ਕੀਤੀ। ਨਮਾਜ਼ ਪੂਰੀ ਕਰਦਿਆਂ ਸਾਰ ਗੁਰੂ ਨਾਨਕ ਦੇਵ ਮਹਾਰਾਜ ਨੂੰ ਕੜਕ ਕੇ ਕਾਜੀ ਨੇ ਆਖਿਆ, ਗੁਰੂ ਨਾਨਕ ਤੂੰ ਕਹਿੰਦਾ ਸੀ ਮੈਂ ਨਮਾਜ਼ ਪੜ੍ਹਾਂਗਾ, ਤੂੰ ਨਮਾਜ਼ ਨਹੀਂ ਪੜ੍ਹੀ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਨੇ, ਕਾਜੀ ਸਾਹਿਬ ਮੈਂ ਤੇ ਨਮਾਜ਼ ਪੜ੍ਹ ਰਿਹਾ ਸਾਂ। ਕਾਜੀ ਕਹਿਣ ਲੱਗਾ, ਨਹੀਂ ਗੁਰੂ ਨਾਨਕ ਤੂੰ ਨਮਾਜ਼ ਨਹੀਂ ਪੜ੍ਹੀ, ਨਮਾਜ਼ ਅਸੀਂ ਪੜ੍ਹ ਰਹੇ ਸਾਂ, ਅਸੀਂ ਝੁਕੇ ਹੋਏ ਸਾਂ। ਤੂੰ ਨਮਾਜ਼ ਪੜ੍ਹਨ ਦੀ ਥਾਂ ਤੇ ਇਸਲਾਮ ਦਾ ਮੌਜੂ ਉਡਾਇਆ, ਮਖੌਲ ਉਡਾਇਆ, ਤਾੜੀ ਮਾਰ ਕੇ ਹੱਸਿਆ। ਜਦੋਂ ਇੰਨੀ ਗੱਲ ਕਾਜੀ ਨੇ ਆਖੀ ਤੇ ਪਾਤਸ਼ਾਹ ਮੁਸਕਰਾ ਪਏ। ਉਹ ਕਹਿਣ ਲੱਗੇ ਨੇ, ਕਾਜੀ ਸਾਹਿਬ ਆਹ ਖੁਦਾ ਦੇ ਘਰ ਵਿੱਚ ਖਲੋਤਾ, ਮਸਜਿਦ ਵਿੱਚ ਖਲੋਤਾ ਹੈ, ਸੱਚ ਦੱਸੀ ਜਾਂ ਨਮਾਜ਼ ਪੜ੍ਹਨ ਲਈ ਝੁਕਿਆ ਹੋਇਆ ਸੀ, ਨਮਾਜ਼ ਖੁਦਾ ਦੀ ਪੜ੍ਹ ਰਿਹਾ ਸੀ ਜਾਂ ਘਰ ਘੋੜੀ ਤੇ ਵਛੇਰੀ ਦੀ ਨਮਾਜ਼ ਪੜ੍ਹਦਾ ਸੀ?
ਨਵਾਬ ਦੌਲਤ ਖਾਨ ਨੂੰ ਕਹਿਣ ਲੱਗੇ, ਨਵਾਬ ਸਾਹਿਬ, ਤੁਹਾਤੋਂ ਵੱਡਾ ਵੀ ਅੱਗੇ ਕੋਈ ਰਾਜਾ ਹੈ ਜਿਸ ਦੇ ਅੱਗੇ ਤੁਹਾਨੂੰ ਵੀ ਜਵਾਬਦੇਹ ਹੋਣਾ ਪਏਗਾ, ਸੱਚ ਦੱਸਣਾ। ਜਦੋਂ ਨਮਾਜ਼ ਪੜ੍ਹਨ ਵਾਸਤੇ ਝੁਕੇ ਸੀ, ਨਵਾਬ ਅੱਲਾ ਦੀ ਪੜ੍ਹ ਰਹੇ ਸੀ, ਨਮਾਜ਼ ਅੱਲਾ ਦੀ ਪੜ੍ਹ ਰਹੇ ਸੀ, ਖੁਦਾ ਦੀ ਪੜ੍ਹ ਰਹੇ ਸੀ ਜਾਂ ਕਾਬਲ ਵਿੱਚ ਘੋੜੇ ਖਰੀਦਦੇ ਸੀ? ਇੱਕ ਪਾਸੇ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਗੱਲ ਕਹਿੰਦੇ ਜਾ ਰਹੇ ਨੇ, ਕਾਜੀ ਤੇ ਮੌਲਵੀ ਨਵਾਬ ਦੌਲਤ ਖਾਨ ਜਿਹੜਾ ਸਵਾਲ ਕਰਦੇ ਨੇ ਨਮਾਜ਼ ਦੇ ਸੰਬੰਧ ਵਿੱਚ, ਸਮਾਂ ਆਪਣੀ ਮੰਜ਼ਿਲ ਤੇ ਜਾਣ ਵਾਲਾ ਹੈ। ਉਸ ਸਮੇਂ ਦੇ ਲਾਈਨਾਂ ਨੂੰ ਤਰਲੋਚਨ ਸਿੰਘ ਭਮੱਦੀ ਦਾ Dhadi Jatha Darshan Singh Bal Mullanpur, Sarangi Master Chamkaur Singh Jalalabadi ਅਤੇ Dhadi Gurbhej Singh Chonkiman ਆਪ ਸੰਗਤਾਂ ਦੀ ਸੇਵਾ ਵਿੱਚ ਆਖਰੀ ਕਵਿਤਾ ਵਜੋਂ ਹੈ ਇਉਂ ਕਹਿਣਾ ਰਿਹਾ।
ਕਾਜੀ ਬੋਲਿਆ ਗੁਰਾਂ ਨੂੰ ਮੂੰਹ ਕੌੜ ਕੇ, ਕਾਜੀ ਬੋਲਿਆ ਗੁਰਾਂ ਨੂੰ ਮੂੰਹ ਕੌੜ ਕੇ, ਕਾਤੋਂ ਆ ਗਿਆ ਮਸੀਤ ਵਿੱਚ ਦੌੜ ਕੇ, ਕਿਉਂ ਨੀ ਪੜ੍ਹੀ ਤੈਂ ਨਮਾਜ਼ ਇੱਥੇ ਬੌੜ ਕੇ, ਬੈਠਾ ਰਿਹਾ ਨਾਨਕਾ ਕੋਲ ਇੱਥੇ ਚੁੱਪ ਵੱਟ ਕੇ, ਕਿਹੜੀ ਲੈ ਜਾਏਗਾ ਖੁਦਾ ਦੇ ਘਰੋਂ ਖੱਟੀ ਖੱਟ ਕੇ, ਕਿਹੜੀ ਲੈ ਜਾਏਗਾ ਖੁਦਾ ਦੇ ਘਰੋਂ ਖੱਟੀ ਖੱਟ ਕੇ।
ਅੱਗੋਂ ਨਾਨਕ ਗੁਰੂ ਜੀ ਹੱਸ ਬੋਲਦੇ, ਨਾਨਕ ਗੁਰੂ ਜੀ ਹੱਸ ਬੋਲਦੇ, ਸੱਚ ਝੂਠ ਨੂੰ ਤਰਾਜੂ ਵਿੱਚ ਤੋਲਦੇ, ਦੱਸ ਕਾਜੀ ਦੇ ਕਵਾੜੀਏ ਦਾ ਖੋਲਦੇ, ਤੇਰੀ ਘੋੜੀ ਸੂਫੀ ਹੋ ਗਏ ਦਿਨ ਬਾਰਾਂ ਕਾਜ਼ੀਆ, ਕਿਹਦੇ ਨਾਲ ਮੈਂ ਨਿਵਾਸ ਉਹ ਗੁਜ਼ਾਰਾ ਕਾਜ਼ੀਆ, ਕਿਹਦੇ ਨਾਲ ਮੈਂ ਨਿਵਾਸ ਉਹ ਗੁਜ਼ਾਰਾ ਕਾਜ਼ੀਆ।
ਮੇਰਾ ਝੂਠਾ ਕੋਈ ਨਾਨਕਾ ਬਿਆਨ ਨਾ, ਹਾਂ ਮੇਰਾ ਝੂਠਾ ਕੋਈ ਨਾਨਕਾ ਬਿਆਨ ਨਾ, ਤੇਰਾ ਰੱਬ ਵੱਲ ਰਤਾ ਵੀ ਧਿਆਨ ਨਾ, ਫਿਰੇ ਨੇਰੇ ਵਿੱਚ ਸ਼ਰ੍ਹਾ ਦਾ ਗਿਆਨ ਨਾ, ਪਹਿਲਾਂ ਸ਼ਰ੍ਹਾ ਵਿੱਚ ਆ ਜਾ ਦੀਨ ਇਸਲਾਮ ਦੇ, ਗੁੱਝੇ ਭੇਦ ਖੁੱਲ ਜਾਣ ਨਬੀ ਦੀ ਕਲਾਮ ਦੇ, ਗੁੱਝੇ ਭੇਦ ਖੁੱਲ ਜਾਣ ਨਬੀ ਦੀ ਕਲਾਮ ਦੇ।
ਉਹ ਤੇਰੀ ਘੋੜੀ ਦੇ ਮਗਰ ਜੋ ਬਸ਼ੇਰਾ ਏ, ਹਾਂ ਤੇਰੀ ਘੋੜੀ ਦੇ ਮਗਰ ਜੋ ਬਸ਼ੇਰਾ ਏ, ਉਹਦੇ ਵਿੱਚ ਕਾਜ਼ੀਆ ਧਿਆਨ ਤੇਰਾ ਏ, ਤੇਰੇ ਘਰ ਵਿੱਚ ਖੂਹੀ ਜਿੱਥੇ ਡੇਰਾ ਏ, ਘੋੜੀ ਪਿਛਲਾ ਬਸ਼ੇਰਾ ਚੁੰਗੇ ਧਾਰਾਂ ਕਾਜ਼ੀਆ, ਕਿਹਦੇ ਨਾਲ ਮੈਂ ਨਿਵਾਸ ਨੂੰ ਗੁਜ਼ਾਰਾ ਕਾਜ਼ੀਆ, ਕਿਹਦੇ ਨਾਲ ਮੈਂ ਨਿਵਾਸ ਨੂੰ ਗੁਜ਼ਾਰਾ ਕਾਜ਼ੀਆ।
ਮੇਰੇ ਨਾਲ ਦੂਜਾ ਦੌਲਤ ਨਵਾਬ, ਨਾਲ ਦੂਜਾ ਦੌਲਤ ਨਵਾਬ, ਉਹਦੇ ਨਾਲ ਪਾੜ ਲੈਂਦਾ ਤਾਂ ਸ਼ੁਬਾਬ।
ਆਹਾ
ਦਿਲ ਸਾਡਾ ਕੀਤਾ ਭੁੰਨ ਕੇ ਕਬਾਬ, ਸਾਨੂੰ ਜਾਪਦਾ ਕਿ ਤੇਰਾ ਤਾਂ ਧਰਮ ਕੋਈ ਨਾ। ਭੇਖ ਧਾਰੀਆ ਪਛਾਣਿਆ ਬਰਮ ਕੋਈ ਨਾ, ਭੇਖ ਧਾਰੀਆ ਪਛਾਣਿਆ ਬਰਮ ਕੋਈ ਨਾ।
ਇਹ ਤਾਂ ਕਾਬਲੋਂ ਖਰੀਦਦਾ ਸੀ ਘੋੜੀਆਂ, ਕਾਬਲੋਂ ਖਰੀਦਦਾ ਸੀ ਘੋੜੀਆਂ, ਕੰਧ ਨੁੱਕਰੇ ਮਿਲਾਉਂਦਾ ਫਿਰੇ ਜੋੜੀਆਂ। ਮੈਂ ਤਾਂ ਪਲਾਂ ਚ ਮੁਕਾਵਾਂ ਗੱਲਾਂ ਥੋੜੀਆਂ, ਹਾਲੇ ਸਾਰ ਨਹੀਂ ਉਹ ਤੈਨੂੰ ਕਾਜ਼ੀਆ ਨਵਾਜ਼ ਦੀ। ਤੇਰੇ ਭੇਦ ਖੋਲ ਕਰਾਂ ਗੱਲ ਰੱਬੀ ਰਾਜ ਦੀ, ਤੇਰੇ ਭੇਦ ਖੋਲ ਕਰਾਂ ਗੱਲ ਰੱਬੀ ਰਾਜ ਦੀ।
ਨਵਾਬ ਦੀ ਤੇ ਕਾਜੀ ਬੜਾ ਕੌੜਿਆ, ਸ਼ਾਹ ਨਵਾਬ ਦੀ ਤੇ ਕਾਜੀ ਬੜਾ ਕੌੜਿਆ, ਝੱਟ ਪੱਟ ਹੀ ਘਰਾਂ ਦੇ ਵੱਲ ਦੌੜਿਆ, ਉਹਨੂੰ ਕੋਈ ਵੀ ਜਵਾਬ ਨਹੀਂ ਸੀ ਔੜਿਆ। ਨਾਲੇ ਦੌਲਤ ਨਵਾਬ ਨਿੰਮੋ ਚੂਣਾ ਹੋ ਗਿਆ, ਗੁਰਾਂ ਅੱਗੇ ਸ਼ਰਮਿੰਦਾ ਹੋ ਕੇ ਸੀ ਖਲੋ ਗਿਆ, ਗੁਰਾਂ ਅੱਗੇ ਸ਼ਰਮਿੰਦਾ ਹੋ ਕੇ ਸੀ ਖਲੋ ਗਿਆ।
ਉਹ ਗੁਰੂ ਨਾਨਕ ਦੀ ਧੰਨ ਹੀ ਕਮਾਈ ਹੈ, ਗੁਰੂ ਨਾਨਕ ਦੀ ਧੰਨ ਹੀ ਕਮਾਈ ਹੈ, ਜਿਹਨੇ ਸੋਧੀ ਸਾਰੀ ਧਰਤ ਲੁਕਾਈ ਹੈ। ਉਹ ਨੌਹਾਂ ਖੰਡਾਂ ਵਿੱਚ ਤੇਰੀ ਵਡਿਆਈ ਹੈ। ਪੰਜ ਵੇਲੇ ਦੀ ਨਮਾਜ਼ ਪੜ੍ਹਨੀ ਸਿਖਾ ਗਿਆ, ਬੇਪਰਵਾਹ ਦਿਲੀ ਗਿਆਨ ਦਾ ਚਿਰਾਗ ਲਾ ਗਿਆ, ਬੇਪਰਵਾਹ ਦਿਲੀ ਗਿਆਨ ਦਾ ਚਿਰਾਗ ਲਾ ਗਿਆ। ਹੋ।